Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਬ੍ਰੇਨ ਨੂੰ ਕਿੱਦਾਂ ਦੀ ਖੁਰਾਕ ਦੇਣੀ ਚਾਹੀਦੀ ਆ ਤਾਂ ਕਿ ਅਸੀਂ ਮਾਨਸਿਕ ਤੌਰ ਤੇ ਬਹੁਤ ਹੀ ਮਜ਼ਬੂਤ ਬਣੀਏ ਤੇ ਸਾਨੂੰ ਕਿਸੇ ਦੀ ਨਿੱਕੀ ਜਿਹੀ ਵੀ ਕਹੀ ਹੋਈ ਗੱਲ ਆ ਜਿਹੜੀ ਉਹ ਪਿੰਚ ਨਾ ਕਰੇ ਤੇ ਅਸੀਂ ਆਪਣੀ ਮਾਨਸਿਕ ਬਿਮਾਰੀਆਂ ਤੋਂ ਦੂਰ ਰਹੀਏ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜੋ ਹੋ ਗਿਆ ਉਹਦੀ ਪਰਵਾਹ ਨਾ ਕਰੋ। ਕਈ ਵਾਰ ਆਪਾਂ ਉਸ ਗੱਲ ਨੂੰ ਵਾਲ ਦੀ ਖੱਲ ਤੱਕ ਉਧੇੜਦੇ ਹਾਂ ਨਾ, ਵੀ ਆਹ ਕਿਉਂ ਹੋ ਗਿਆ, ਕਿਵੇਂ ਹੋ ਗਿਆ, ਜੇ ਐਂ ਹੋ ਜਾਂਦਾ ਤਾਂ ਹੋ ਜਾਂਦਾ, ਬਟ ਉਹਦੀ ਪਰਵਾਹ ਨਾ ਕਰੋ। ਨੰਬਰ 2 ਤੇ ਹਰ ਰੋਜ਼ ਤੁਸੀਂ ਮੈਡੀਟੇਸ਼ਨ ਕਰਨੀ ਆ, ਭਲਾ 5 ਤੋਂ 10 ਮਿੰਟ ਤੱਕ ਹੀ ਕਰੋ ਮੈਡੀਟੇਸ਼ਨ, ਠੀਕ ਹੈ ਜੀ। ਰਿਸ਼ੀ ਮੁਨੀ ਤਾਂ ਬਹੁਤ ਕਰਦੇ ਆ ਮੈਡੀਟੇਸ਼ਨ, ਬਟ ਆਪਾਂ ਉਹਨਾਂ ਜਿੰਨੀ ਤਾਂ ਕਰ ਨਹੀਂ ਸਕਦੇ, ਪਰ ਆਪਾਂ 5 ਤੋਂ 10 ਮਿੰਟ ਤਾਂ ਕੱਢ ਹੀ ਸਕਦੇ ਹਾਂ ਆਪਣੇ ਆਪ ਵਾਸਤੇ। ਫਿਰ ਕਿਸੇ ਤੋਂ ਵੀ ਕੋਈ ਕਿਸੇ ਤਰ੍ਹਾਂ ਦੀ ਉਮੀਦ ਨਾ ਰੱਖੋ, ਚਾਹੇ ਤੁਹਾਡਾ ਹਸਬੈਂਡ ਆ, ਚਾਹੇ ਤੁਹਾਡੇ ਬੱਚੇ ਆ, ਚਾਹੇ ਤੁਹਾਡਾ ਕੋਈ ਦੋਸਤ ਆ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਉਮੀਦ ਰੱਖੋ ਤਾਂ ਪ੍ਰਮਾਤਮਾ ਤੇ, ਬਿਲਕੁਲ ਪ੍ਰਮਾਤਮਾ ਤੇ ਉਮੀਦ ਰੱਖੋ। ਨੰਬਰ 4, ਪਹਿਲੀ ਵਾਰੀ ਕੋਈ ਕੰਮ ਕਰਨ ਲੱਗੇ ਡਰੋ ਮਤ। ਜੇ ਅਸੀਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਵੀ ਸਾਨੂੰ ਇਹਦੇ 'ਚ ਘਾਟਾ ਨਾ ਪੈ ਜੇ, ਚਾਹੇ ਅਸੀਂ ਜੇ ਕੋਈ ਹੋਰ ਵੀ ਕੰਮ ਕਰਨ ਲੱਗੇ ਹਾਂ ਤਾਂ ਉਹਦੇ ਬਾਰੇ ਅਸੀਂ ਸੋਚਣਾ ਕਿ ਇਹਦੇ 'ਚੋਂ ਸਾਨੂੰ ਘਾਟਾ ਨਾ ਪੈ ਜੇ, ਸਾਨੂੰ ਨੁਕਸਾਨ ਨਾ ਹੋ ਜੇ। ਤਾਂ ਵੋਲੀਅਮ ਘੱਟ ਕਰੋ ਬੇਟਾ। ਤੇ ਫਿਰ ਕੀ ਹੈ ਕਿ ਜੇ ਕਈ ਵਾਰ ਆਪਣੇ ਤੋਂ ਇਨਸਾਨ ਆਪਾਂ ਗਲਤੀ ਕਰਨ ਲੱਗੇ ਸੋਚਦੇ ਹਾਂ 100 ਵਾਰੀ, ਗਲਤੀ ਕਰਕੇ ਕਦੇ ਨਾ ਕੋਸੋ ਆਪਦੇ ਆਪ ਨੂੰ, ਠੀਕ ਹੈ, ਉਹ ਪਰਮਾਤਮਾ ਤੇ ਛੱਡ ਦਿਓ, ਕਿਉਂਕਿ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਆ, ਆਪਾਂ ਕਿਸੇ ਨੂੰ ਨਹੀਂ ਬਦਲ ਸਕਦੇ। ਜਿਹੜੀ ਆਪਣੀ ਐਨਰਜੀ ਤੇ ਟਾਈਮ ਆ, ਉਹ ਕਿਸੇ ਵਾਸਤੇ ਬਰਬਾਦ ਨਾ ਕਰੋ। ਸੁਣੋ ਸਭ ਦੀ ਤੇ ਕਰੋ ਮਨ ਦੀ, ਠੀਕ ਹੈ ਨਾ? ਇਹ ਤਾਂ ਸਿਆਣੇ ਵੀ ਅੱਗੇ ਕਹਿੰਦੇ ਹੁੰਦੇ ਸੀ ਵੀ ਸਾਰਿਆਂ ਦੀ ਸੁਣੋ, ਬਹੁਤ ਵਧੀਆ ਸਰੋਤੇ ਬਣੋ ਤੇ ਬੋਲੋ ਘੱਟ। ਉਹਦੇ ਵਿੱਚ ਕੀ ਹੈ ਕਿ ਤੁਸੀਂ ਸੁਣੋ ਸਾਰਿਆਂ ਦੀ ਤੇ ਕਰੋ ਆਪਣੇ ਮਨ ਦੀ। ਗੱਲ ਉੱਥੇ ਆ ਗਈ ਨਾ ਜੀ। ਤੇ ਕੋਈ ਵੀ ਤੁਹਾਨੂੰ ਜਿਹੜਾ ਹੈ ਬੰਦਾ ਸ਼ਾਂਤੀ ਨਹੀਂ ਦੇ ਸਕਦਾ, ਇੱਕ ਸਿਵਾਏ ਤੁਹਾਡੇ ਤੋਂ। ਆਪਣੇ ਆਪ ਨੂੰ ਤੁਸੀਂ ਸ਼ਾਂਤੀ ਜਿਹੜੀ ਆ ਦੇ ਸਕਦੇ ਹੈਗੇ ਆ। ਜੇ ਕੋਈ ਵੀ ਬਦਲਦਾ ਤੁਹਾਡੇ ਨਾਲ, ਆਪਾਂ ਕਿਸੇ ਦੇ ਚੰਗੇ ਕੰਮ ਕਰਦੇ ਆ, 100 ਕੰਮ ਕਰਦੇ ਆ, ਤਾਂ ਆਪਾਂ ਇੱਕ ਕੰਮ ਨਹੀਂ ਕਰਦੇ ਤਾਂ ਉਹ ਬੰਦਾ ਬਦਲ ਜਾਂਦਾ। ਉਹ ਬੰਦਾ ਬਦਲ ਗਿਆ ਤਾਂ ਇਹ ਇੱਕ ਕੁਦਰਤ ਦਾ ਨਿਯਮ ਹੈਗਾ ਬਦਲਣਾ। ਤੁਸੀਂ ਉਹਦੇ ਬਾਰੇ ਆਪਣੇ ਆਪ ਨੂੰ ਕੋਸਣਾ ਨਹੀਂ ਤੇ ਆਪਾਂ ਟੈਨਸ਼ਨ ਨਹੀਂ ਲੈਣੀ ਹੈਗੀ। ਜੇ ਅਸੀਂ ਆਪਣੇ ਮਾਨਸਿਕ ਨੂੰ ਮੈਂਟਲ, ਸੌਰੀ, ਮਾਨਸਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਤਾਂ।
ਜਦੋਂ ਸਾਨੂੰ ਕੁਝ ਵੀ ਸਮਝ ਨਾ ਆਵੇ ਤਾਂ ਸਾਰਾ ਕੁਝ ਉਸ ਮਹਾਪਿਤਾ ਪਰਮਾਤਮਾ ਤੇ ਛੱਡ ਦਿਓ। ਚਾਹੇ ਜਿਸ ਨੂੰ ਵੀ ਆਪਾਂ ਮੰਨਦੇ ਹਾਂ, ਰੱਬ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੈ ਨਾਂ, ਚਾਹੇ ਉਹਦੇ ਵੱਖਰੇ ਵੱਖਰੇ ਆ, ਉਹਦੇ ਉੱਪਰ ਛੱਡ ਦਿਓ। ਤੇ ਇੱਕ ਹੋਰ, ਜਿਵੇਂ ਆਪਾਂ ਜਾਂਦੇ ਹਾਂ, ਕਈ ਵਾਰਾਂ ਮੱਥਾ ਟੇਕਣ ਜਾਂਦੇ ਹਾਂ, ਤਾਂ ਉੱਥੇ ਆਪਾਂ ਮੱਥਾ ਟੇਕਦੇ ਹੀ ਸਾਡੀ ਮੰਗਾਂ ਦੀ ਜਿਹੜੀ ਲਿਸਟ ਹੈਗੀ ਉਹ ਸ਼ੁਰੂ ਹੋ ਜਾਂਦੀ ਆ। ਤਾਂ ਪਰਮਾਤਮਾ ਤੋਂ ਕੁਝ ਨਾ ਮੰਗੋ, ਉਹ ਸਭ ਕੁਝ ਜਾਣਦਾ ਵੀ ਉਹਨੇ ਆਪਾਂ ਨੂੰ ਕੀ ਦੇਣਾ। ਜਦੋਂ ਆਪਾਂ ਉੱਥੇ ਮੰਗਦੇ ਹਾਂ, ਉਹ ਆਪਣੀ ਕੋਈ ਇੱਛਾ ਨਹੀਂ ਪੂਰੀ ਹੁੰਦੀ, ਤਾਂ ਆਪਾਂ ਕਹਿੰਦੇ, ਲੈ ਅਸੀਂ ਤਾਂ ਇੰਨਾ ਕੁਝ ਮੰਗਿਆ ਤੇ ਸਾਨੂੰ ਦਿੱਤਾ ਹੀ ਨਹੀਂ, ਮੈਂ ਤਾਂ ਉਹਦੀ ਨਿੱਤ ਇੰਨੀ ਪੂਜਾ ਕਰਦਾ ਤੇ ਮੈਨੂੰ ਤਾਂ ਦਿੱਤਾ ਹੀ ਕੁਛ ਨਹੀਂ। ਤਾਂ ਅਸੀਂ ਪੂਜਾ ਨਹੀਂ ਕਰਨ ਗਏ, ਅਸੀਂ ਉਹ ਤੋਂ ਮੰਗਣ ਗਏ ਹਾਂ। ਜਿਵੇਂ ਕਿ ਇੱਕ ਪਿਓ ਨੂੰ ਪਤਾ ਹੁੰਦਾ ਵੀ ਮੇਰੇ ਬੱਚੇ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਤਾਂ ਉਹ ਬਿਨਾਂ ਮੰਗੇ ਲਿਆ ਕੇ ਦਿੰਦੇ ਆ। ਤਾਂ ਉਹ ਸਾਡਾ ਸਾਰਿਆਂ ਦਾ ਪਿਓ, ਤਾਂ ਉਹਨੂੰ ਪਤਾ ਹੀ ਹੈ ਵੀ ਸਾਡੀਆਂ ਕੀ ਕੀ ਲੋੜਾਂ। ਤਾਂ ਇੱਕ ਹੈਗਾ ਕਿ ਸਾਡੇ ਜਿਹੜਾ ਇੱਕ ਮਤਲਬ ਇਹ ਹੁੰਦੀ ਆ ਕਿ ਸਾਡੇ ਤੇ ਕੋਈ ਮਾੜਾ ਵਕਤ ਆ ਗਿਆ ਤਾਂ ਅਸੀਂ ਸੋਚਦੇ ਹੁਣ ਸਾਡਾ ਕੌਣ ਸਾਥ ਦਊਗਾ, ਅਸੀਂ ਫਲਾਨੇ ਦਾ ਫਲਾਨਾ ਟਾਈਮ ਔਖਾ ਲੰਘਾਇਆ ਸੀ, ਅਸੀਂ ਉਹਦੀ ਕੰਮ ਇਹ ਚੰਗਾ, ਉਹ ਅੱਜ ਸਾਡੇ ਨਾਲ ਬੋਲਦਾ ਨਹੀਂ, ਉਹ ਸਾਡੇ ਤੋਂ ਅੱਜ ਦੂਰ ਚਲਿਆ ਗਿਆ, ਹੈ ਨਾ। ਤਾਂ ਇਹ ਚੀਜ਼ਾਂ ਜਿਹੜੀਆਂ ਸਾਨੂੰ ਮਾਨਸਿਕ ਰੋਗੀ ਬਣਾਉਂਦੀਆਂ। ਤੁਸੀਂ ਜਦੋਂ ਮਾੜਾ ਵਕਤ ਆਉਣਾ ਤਾਂ ਇਹ ਸੋਚਣਾ ਵੀ ਹੁਣ ਮਾੜੇ ਵਕਤ ਦੇ ਵਿੱਚ ਸਾਨੂੰ ਕਿਹੜਾ ਛੱਡ ਕੇ ਜਾਊਗਾ। ਇਹ ਨਹੀਂ ਸੋਚਣਾ ਕਿ ਸਾਡੀ ਮਦਦ ਕੌਣ ਕਰੂਗਾ, ਇਹ ਸੋਚਣਾ ਕਿ ਹੁਣ ਸਾਨੂੰ ਛੱਡ ਕੇ ਕਿਹੜਾ ਜਾਊਗਾ। ਜੇ ਪਰਮਾਤਮਾ ਤੁਹਾਡੇ ਤੇ ਖੁਸ਼ ਆ ਤਾਂ ਉਹ ਸਰਤਾਜ ਬਣਾ ਦਿੰਦਾ ਤੁਹਾਨੂੰ, ਤੇ ਜੇ ਉਹ ਗੁੱਸੇ ਹੋ ਜਾਵੇ ਤਾਂ ਉਹ ਦਰ ਦਰ ਦਾ ਮਹਿਤਾਜ ਵੀ ਬਣਾ ਦਿੰਦਾ। ਜੇ ਇੱਕ ਪੰਛੀ ਦਾਣਾ ਇੱਕ ਅਨਾਜ ਦਾ ਖਾ ਕੇ 100-100 ਵਾਰੀ ਉਹ ਪਰਮਾਤਮਾ ਦਾ ਸ਼ੁਕਰੀਆ ਕਰਦਾ। ਤੁਸੀਂ ਇੱਕ ਅਵਾਰਾ ਕੁੱਤੇ ਨੂੰ ਰੋਟੀ ਪਾ ਕੇ ਦੇਖੋ, ਉਹ ਤੁਹਾਡਾ ਸ਼ੁਕਰੀਆ ਕਰਦਾ, ਉਹ ਪੂਛ ਹਿਲਾਉਂਦਾ। ਜਦੋਂ ਤੁਸੀਂ ਉਹਨੂੰ ਲੰਘਦੇ ਫਿਰਦੇ ਕਿਤੇ ਦੇਖਦੇ ਆ, ਤੁਸੀਂ ਉਹਨੂੰ ਚਾਹ ਵੀ ਕਹਿ ਦੋ ਨਾ, "ਚੱਲ ਇੱਥੋਂ," ਉਹ ਫਿਰ ਵੀ ਤੁਹਾਡੇ ਨਾਲ ਨਾਲ ਤੁਰਦਾ, ਤੁਹਾਡੇ ਪੈਰਾਂ ਤੇ ਡਿੱਗਦਾ। ਫਿਰ ਜਦੋਂ ਤੁਸੀਂ ਕੋਲ ਦੀ ਲੰਘਦੇ, ਬਾਹਲਾ ਖੁਸ਼ ਹੋ ਕੇ ਤਾਂਹ ਨੂੰ ਪੈ ਕੇ ਵੀ ਖੁਸ਼ੀ ਜ਼ਾਹਰ ਕਰਦਾ, ਪਰਮਾਤਮਾ ਦਾ ਸ਼ੁਕਰੀਆ ਕਰਦਾ ਵੀ ਇਹ ਮੈਨੂੰ ਰੋਟੀ ਖਾਣ ਨੂੰ ਮਿਲ ਗਈ। ਪਰ ਅਸੀਂ 100 ਵਾਰੀ ਖਾ ਕੇ ਇੱਕ ਵਾਰੀ ਸ਼ੁਕਰੀਆ ਨਹੀਂ ਕਰਦੇ ਪਰਮਾਤਮਾ ਦਾ, ਜਿਹੜਾ ਕਿ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਕੁਝ ਗੱਲਾਂ ਨੂੰ ਤੁਸੀਂ ਧਿਆਨ 'ਚ ਰੱਖਦੇ ਹੋਏ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾ ਸਕਦੇ ਆ। ਮੈਂ ਕੋਈ ਬਹੁਤ ਗੁਣੀ ਗਿਆਨੀ ਨਹੀਂ ਹੈਗੀ, ਚਲੋ ਜਿੰਨੀਆਂ ਕੁ ਗੱਲਾਂ ਮੇਰੇ ਦਿਮਾਗ 'ਚ ਆਈਆਂ ਮਾੜੀਆਂ ਮੋਟੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈਆਂ। ਤਾਂ ਉਮੀਦ ਕਰਦੀ ਹਾਂ ਜੇ ਕਿਸੇ ਨੇ ਇੱਕ ਜਣੇ ਨੇ ਵੀ ਅਪਲਾਈ ਕਰ ਲਿਆ ਤਾਂ ਆਪਣੀ ਲਾਈਫ ਆ ਜਿਹੜੀ ਉਹ ਬਹੁਤ ਹੀ ਜ਼ਿਆਦਾ ਸੌਖੀ ਹੋ ਜਾਊਗੀ। ਤਾਂ ਬਾਕੀ ਕਿਸੇ ਦੀ ਕੋਈ ਸਟ੍ਰੈਸ ਟੈਨਸ਼ਨ ਨਾ ਲਿਆ ਕਰੋ, ਉਸ ਵਾਹਿਗੁਰੂ ਸੱਚੇ ਪਿਤਾ ਪਰਮੇਸ਼ਰ ਦਾ ਨਾਮ ਲਿਆ ਕਰੋ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਦੂਸਰਿਆਂ ਨੂੰ ਵੀ ਚੜ੍ਹਦੀ ਕਲਾ 'ਚ ਰਹਿਣ ਦਾ ਕਿਹਾ ਕਰੋ। ਠੀਕ ਆ ਜੀ, thank you, all the best. ਮਿਲਦੇ ਹਾਂ ਕਿਸੇ ਇੱਕ ਨਵੀਂ ਇਨਫੋਰਮੇਸ਼ਨ ਦੇ। Hello friends.